ਦਲਜੀਤ ਸਿੰਘ ਜੀ, ਲਗਾਤਾਰ ਪੰਜਾਬ ਦੇ ਵਿੱਚ ਵੀ ਪੰਜਾਬੀ ਲੈਂਗੁਏਜ ਲੈ ਕੇ ਕਈ ਤਰ੍ਹਾਂ ਦੇ ਕਹ ਲਓ ਕਿ ਸੰਘਰਸ਼ ਖੜੇ ਹੁੰਦੇ ਪਏ ਨੇ, ਪਰ ਇਸ ਤੋਂ ਇਲਾਵਾ ਜੇ ਗੱਲ ਕਰੀਏ ਮਹਾਰਾਸ਼ਟਰ ਦੀ, ਤੇ ਮਹਾਰਾਸ਼ਟਰ ਦੇ ਵਿੱਚ Shiv Sena ਦੇ ਆਗੂਆਂ ਦੇ ਵੱਲੋਂ ਉੱਥੇ ਉद्धਵ ਠਾਕਰੇ ਅਤੇ ਜੋ ਰਾਜ ਠਾਕਰੇ ਨੇ, ਉਹਨਾਂ ਦੇ ਵੱਲੋਂ ਇੱਕ ਵੱਡੀ ਸਟੇਟਮੈਂਟ ਦਿੱਤੀ ਗਈ ਹੈ ਲੈਂਗੁਏਜ ਲੈ ਕੇ। ਉਹਨਾਂ ਕਿਹਾ ਗਿਆ ਕਿ ਸਾਡੇ ਸਟੇਟ ਦੇ ਵਿੱਚ ਹਿੰਦੀ ਨੂੰ ਨਾ ਲੈ ਕੇ ਆਇਆ ਜਾਵੇ, ਸਿਰਫ ਦੋ ਹੀ ਲੈਂਗੁਏਜ ਨੇ ਉਹ ਕੰਪਲਸਰੀ ਰਹਿਣ, ਉਹਨਾਂ ਦੀ ਜੋ ਖੇਤਰੀ ਲੈਂਗੁਏਜ ਹੈ, ਦੂਜੀ ਇੰਗਲਿਸ਼ ਲੈਂਗੁਏਜ ਜਿਹੜੀ ਹੈਗੀ ਹੈ। ਉਹਨੇ ਕਿਹਾ ਕਿ ਹਿੰਦੀ ਦੀ ਜ਼ਰੂਰਤ ਨਹੀਂ ਹੈ। ਜੇ ਹਿੰਦੀ ਐਨੀ ਹੀ ਕਹਿ ਲਓ ਕਿ ਕਾਮਯਾਬ ਹੁੰਦੀ ਤਾਂ ਜੋ ਹਿੰਦੀ ਸਟੇਟਸ ਨੇ ਯੂਪੀ ਬਿਹਾਰ, ਤਾਂ ਉਹ ਵੱਧ ਕਾਮਯਾਬ ਹੋਣਾ ਸੀਗਾ। ਪਰ ਉਹਨਾਂ ਕਿਹਾ ਕਿ ਜੋ ਹਿੰਦੀ ਸਟੇਟਸ ਦੇ ਲੋਕ ਨੇ ਯੂਪੀ ਬਿਹਾਰ ਦੇ, ਉਹ ਸਾਡੇ ਉਰੇ ਮਹਾਰਾਸ਼ਟਰ ਵਿੱਚ ਜਾ ਕੇ ਕੰਮ ਕਰਦੇ ਪਏ ਨੇ ਜਾਂ ਹੋਰ ਉਹ ਉਹ ਸਟੇਟਸ ਵਿੱਚ ਜਾ ਕੇ ਕੰਮ ਕਰਦੇ ਪਏ ਨੇ ਜਿੱਥੇ ਹਿੰਦੀ ਲੈਂਗੁਏਜ ਉੱਥੇ ਦੀ ਰੀਜਨਲ ਲੈਂਗੁਏਜ ਨਹੀਂ ਹੈਗੀ। ਕਿਵੇਂ ਦੇਖਦੇ ਹੋ ਸਟੇਟਮੈਂਟ ਤੁਸੀਂ?
ਜੀ ਬਿਲਕੁਲ ਬਿਲਕੁਲ, Shiv Sena ਦੇ ਕੱਟੜ ਮੰਨੇ ਜਾਂਦੇ ਲੀਡਰ ਬਾਲ ਠਾਕਰੇ, ਜਿਨ੍ਹਾਂ ਦਾ ਬੜਾ ਦਬਦਬਾ ਕਿਸੇ ਵੇਲੇ ਮਹਾਰਾਸ਼ਟਰ ਈਵਨ ਪੂਰੇ ਮੁਲਕ ਦੇ ਵਿੱਚ ਰਿਹਾ, ਸਰਕਾਰਾਂ ਦੇ ਵਿੱਚ ਰਿਹਾ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਰਾਜ ਠਾਕਰੇ ਨੇ, ਜਿਹੜੇ ਆਪਣੇ ਹੀ ਆਪਾਂ ਕਹੀਏ ਵੀ ਬਜ਼ੁਰਗਾਂ ਦੇ ਕਹਿਆਂ ਹੋਇਆਂ ਤੇ ਚੱਲ ਰਹੇ ਨੇ। ਮਤਲਬ ਕਿ ਜਿਵੇਂ ਆਪਾਂ ਦੇਖਦੇ ਹਾਂ ਨਾ ਕਿ ਪੰਜਾਬ ਦੇ ਵਿੱਚ ਹਮੇਸ਼ਾ ਪੰਜਾਬੀ ਦੀ ਗੱਲ ਕੀਤੀ ਜਾਂਦੀ ਹੈ ਕਿ ਪੰਜਾਬੀ ਜਿਹੜੀ ਹੈ ਉਹ ਸਭ ਤੋਂ ਪਹਿਲੀ ਪ੍ਰਮੁੱਖ ਭਾਸ਼ਾ, ਸਾਈਨ ਬੋਰਡ ਪੰਜਾਬੀ ਦੇ ਵਿੱਚ, ਬੈਂਕਾਂ ਦੇ ਵਿੱਚ ਪੰਜਾਬੀ ਬੋਲੀ ਜਾਵੇ, ਸਕੂਲਾਂ ਦੇ ਵਿੱਚ ਪੰਜਾਬੀ ਪਹਿਲੇ ਨੰਬਰ ਤੇ ਹੋਵੇ, ਭਾਵੇਂ ਉਹ ਸਕੂਲ ਜਿਹੜੇ ਨੇ ਉਹ ਭਾਵੇਂ ਕਨਵੈਂਟ ਹੀ ਕਿਉਂ ਨਾ ਹੋਣ। ਸੋ ਉਹ ਉਹ ਸਾਰਾ ਜਿਹੜਾ ਸੰਘਰਸ਼ ਹੈਗਾ ਕਿਤੇ ਨਾ ਕਿਤੇ ਬਾਲ ਠਾਕਰੇ ਹੋਰਾਂ ਦੇ ਜੀਵਨ ਦੇ ਵਿੱਚੋਂ ਵੀ ਮਿਲਦਾ ਤੇ ਉਹਨਾਂ ਦੇ ਅੱਗੋਂ ਪਰਿਵਾਰਕ ਮੈਂਬਰ ਜਿਹੜੇ ਨੇ ਰਾਜ ਠਾਕਰੇ, ਉद्धਵ ਠਾਕਰੇ ਹੋਰੀ, ਉਹਨਾਂ ਦੇ ਵਿੱਚੋਂ ਵੀ ਮਿਲਦਾ। ਸੋ ਹੁਣ ਉਹ ਰਾਜ ਠਾਕਰੇ ਹੋਰਾਂ ਦੀ ਸਟੇਟਮੈਂਟ ਜਿਹੜੀ ਉਹ ਬੜੀ ਸਖਤ ਹੈਗੀ ਆ। ਉਹ ਇਸ ਤਰੀਕੇ ਦੇ ਨਾਲ ਹੈ ਕਿ ਸਟੇਟ ਦੇ ਵਿੱਚ, ਯਾਨੀ ਕਿ ਮਹਾਰਾਸ਼ਟਰ ਦੇ ਵਿੱਚ ਦੋ ਲੈਂਗੁਏਜ ਜਿਹੜੀਆਂ ਨੇ ਉਹ ਕੰਪਲਸਰੀ ਹੋਣੀਆਂ ਚਾਹੀਦੀਆਂ, ਇੱਕ ਜਿਹੜੀ ਮਰਾਠੀ ਹੈ ਤੇ ਦੂਸਰੀ ਇੰਗਲਿਸ਼। ਉਹਨਾਂ ਨੇ ਕਿਹਾ ਵੀ ਜੇ ਹਿੰਦੀ ਬੋਲਣ ਵਾਲੀ ਹਿੰਦੀ ਬੋਲਣ ਦੇ ਨਾਲ ਇੰਨਾ ਜ਼ਿਆਦਾ ਵਿਕਾਸ ਹੁੰਦਾ ਸੂਬਿਆਂ ਦਾ, ਤੇ ਉਹ ਸੂਬੇ ਜਿਹੜੇ ਹਿੰਦੀ ਬੋਲਦੇ ਨੇ ਯੂਪੀ ਬਿਹਾਰ, ਉਹ ਤਾਂ ਸਾਡੇ ਕੋਲ ਕੰਮ ਕਰਨ ਆਉਂਦੇ ਆ, ਤੇ ਫਿਰ ਹਿੰਦੀ ਬੋਲਣ ਦੇ ਨਾਲ ਤਰੱਕੀ ਕਿਵੇਂ ਹੋ ਸਕਦੀ ਹੈ? ਸੋ ਇਸ ਕਰਕੇ ਵੀ ਸਾਡੀ ਜਿਹੜੀ ਹੈ ਉਹ ਬੋਲੀ, ਜਿਹੜੀ ਘਰੇਲੂ ਜਿਹੜੀ ਸਾਡੀ ਬੋਲੀ ਹੈ ਉਹ ਉਹੀ ਰਹਿਣੀ ਚਾਹੀਦੀ ਹੈ ਲੋਕਲ ਮਰਾਠੀ। ਤੇ ਤੁਹਾਨੂੰ ਮੈਂ ਇਹ ਵੀ ਦੱਸ ਦਵਾਂ, ਉੱਥੇ ਘਟਨਾਵਾਂ ਇਦਾਂ ਦੀਆਂ ਵਾਪਰਦੀਆਂ ਰਹਿੰਦੀਆਂ ਨੇ, ਡੰਡੇ ਦੇ ਨਾਲ ਲੋਕਾਂ ਨੂੰ ਉੱਥੋਂ ਭਜਾਇਆ ਵੀ ਜਾਂਦਾ ਜਿਹੜੇ ਹਿੰਦੀ ਬੋਲਣ ਵਾਲੇ ਹੁੰਦੇ ਨੇ। ਤੇ ਇਹ ਸਿਰਫ ਮਹਾਰਾਸ਼ਟਰ ਨਹੀਂ, ਸਾਊਥ ਦੀਆਂ ਬਹੁਤ ਸਟੇਟਾਂ ਦੇ ਵਿੱਚ ਹੈ। ਸਾਊਥ ਦੇ ਵੱਡੇ ਫਿਲਮੀ ਐਕਟਰ, ਈਵਨ ਉੱਥੋਂ ਦੇ ਜਿਹੜੇ ਲੀਡਰ ਨੇ, ਉਹ ਇਸ ਗੱਲ ਦੇ ਉੱਤੇ ਜ਼ੋਰ ਦਿੰਦੇ ਆਏ ਆ ਕਿ ਸਾਡੀ ਆਹ ਲੈਂਗੁਏਜ ਹੈ ਭਾਈ, ਇਹ ਸਾਨੂੰ ਤੁਸੀਂ ਦੂਜੀ ਲੈਂਗੁਏਜ ਕਹਿ ਕੇ ਵੀ ਆਹ ਬੋਲਣੀ ਹੈ ਉਹ ਬੋਲਣੀ ਹੈ, ਸਾਨੂੰ ਤੁਸੀਂ ਜਿਹੜਾ ਕਨਫਿਊਜ਼ ਨਾ ਕਰੋ ਸਾਡੇ ਜਿਹੜੇ ਬੱਚਿਆਂ ਨੂੰ, ਸਾਡੀ ਜਨਰੇਸ਼ਨ ਆਉਣ ਵਾਲੀ ਹੈਗੀ ਆ, ਸਾਡੀ ਕਹਿੰਦੇ ਲੈਂਗੁਏਜ ਹੀ ਨਹੀਂ। ਪਰ ਗੱਲ ਇੱਥੇ ਇਹ ਵੀ ਸੋਚਣ ਵਾਲੀ ਹੈ ਕਿ ਜਦੋਂ ਭਾਰਤ ਬਣਦਾ, ਈਵਨ ਆਪਾਂ ਭਾਰਤ ਦੇ ਬਣਨ ਤੋਂ ਪਹਿਲਾਂ ਦੀ ਗੱਲ ਕਰਦੇ ਹਾਂ, ਜਦੋਂ ਰਿਆਸਤਾਂ ਦਾ ਰਾਜ ਹੁੰਦਾ ਸੀ, ਰਿਆਸਤਾਂ ਦਾ ਸਮੂਹ ਸੀ ਨਾ ਇਹ, ਸੋ ਉਸ ਵੇਲੇ ਵੀ ਆਪਣੀ ਆਪਣੀ ਬੋਲੀ, ਆਪਣੇ ਕਲਚਰ, ਸੱਭਿਆਚਾਰ, ਜਿਵੇਂ ਆਪਣੇ ਪੰਜਾਬ ਦੀ ਗੱਲ ਕਰ ਲਈਏ, ਖਾਲਸਾ ਰਾਜ ਦੀ ਗੱਲ ਕਰ ਲਈਏ। ਸੋ ਜਦੋਂ ਭਾਰਤ ਬਣਦਾ ਤੇ ਉਸ ਤੋਂ ਬਾਅਦ ਕਿਹਾ ਗਿਆ ਕਿ ਬੋਲੀ ਦੇ ਆਧਾਰ ਤੇ ਸੂਬੇ ਬਣਾਵਾਂਗੇ, ਇਹ ਗੱਲ ਮੰਨੀ ਗਈ। ਸੋ ਬਾਕੀ ਸਾਰੇ ਬੋਲੀ ਦੇ ਆਧਾਰ ਦੇ ਉੱਤੇ ਸੂਬੇ ਬਣ ਗਏ, ਜਿਵੇਂ ਮਹਾਰਾਸ਼ਟਰ ਵੀ ਬਣ ਗਿਆ ਹੋਏਗਾ, ਪਰ ਜਿਹੜਾ ਪੰਜਾਬ ਹੈ ਉਹਨੂੰ ਬੋਲੀ ਦੇ ਆਧਾਰ ਤੇ ਸੂਬਾ ਨਹੀਂ ਬਣਾਇਆ ਗਿਆ, ਜਿਸ ਦਾ ਅਸੀਂ ਬਾਅਦ ਵਿੱਚ ਇੱਕ ਸੰਘਰਸ਼ ਵੀ ਲੜਿਆ।
ਸੋ ਹੁਣ ਦੇਖੋ, ਜਿਹੜੇ ਬੋਲੀ ਦੇ ਆਧਾਰ ਦੇ ਉੱਤੇ ਸੂਬੇ ਬਣੇ ਨੇ, ਅੱਜ ਉੱਥੇ ਵੀ ਇਹ ਪ੍ਰੋਬਲਮ ਹੈਗੀ ਹੈ ਕਿ ਧੱਕੇ ਦੇ ਨਾਲ ਹਿੰਦੀ ਨੂੰ ਜਿਹੜਾ ਹੈਗਾ ਉਹ ਕਾਬਜ ਕਰਵਾਇਆ ਜਾ ਰਿਹਾ। ਸੋ ਜਿਹਦਾ ਕਿਤੇ ਨਾ ਕਿਤੇ ਸ਼ਿਕਾਰ ਸਾਡੇ ਪੰਜਾਬੀ ਕਲਾਕਾਰ ਵੀ ਰਹੇ ਨੇ, ਜਿਹੜਾ ਸਾਰੀ ਉਮਰ ਪੰਜਾਬੀ ਦਾ ਖਾਂਦੇ ਰਹੇ, ਗੁਰਦਾਸ ਮਾਨ ਵਰਗੇ, ਉਹ ਵੀ ਕਹਿੰਦੇ ਆ ਵੀ ਇਹ ਹਿੰਦੀ ਪੰਜਾਬੀ ਜਿਹੜੀ ਹੈ ਉਹ ਮਾਸੀ ਹੈ ਤੇ ਮਾਂ ਜਿਹੜੀ ਹੈ ਉਹ ਹਿੰਦੀ ਹੈ, ਸਮਥਿੰਗ ਇਦਾਂ ਦਾ, ਵੀ ਜੇ ਹਿੰਦੀ ਨਹੀਂ ਤੁਸੀਂ ਪੜ੍ਹ ਸਕਦੇ, ਬੋਲ ਨਹੀਂ ਸਕਦੇ, ਤਾਂ ਦੁਨੀਆ 'ਚ ਕਾਮਯਾਬ ਕਿਵੇਂ ਹੋਵੋਗੇ? ਸੋ ਇਹਦਾ ਜਵਾਬ ਤਾਂ ਗੁਰਦਾਸ ਮਾਨ ਹੋਰੀ ਆਪ ਦੇ ਸਕਦੇ ਨੇ, ਕਿਉਂਕਿ ਉਹ ਬਹੁਤ ਲੰਬੇ ਸਮੇਂ ਤੋਂ ਵਿਦੇਸ਼ਾਂ ਦਾ ਟੂਰ ਲਾ ਰਹੇ ਨੇ ਤੇ ਉਹ ਬਾਹਰ ਆ ਕੇ ਕਿਹੜੇ ਕਿੰਨੇ ਕੁ ਲੋਕ ਜਿਹੜੇ ਪਰਸੈਂਟ ਹੈਗੇ ਨੇ ਉਹ ਹਿੰਦੀ ਬੋਲਣ ਵਾਲੇ ਵੇਖਦੇ ਆ ਤੇ ਪੰਜਾਬੀ ਵਾਲੇ ਕਿੰਨੇ ਵੇਖਦੇ ਆ। ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਤੀਸਰੀ ਵੱਡੀ ਲੈਂਗੁਏਜ ਪੰਜਾਬੀ ਹੈਗੀ ਹੈ ਤੇ ਇੰਗਲੈਂਡ ਦੇ ਵਿੱਚ ਵੀ ਗੱਲ ਕਰੀਏ ਤਾਂ ਤੀਜੀ ਕਿ ਚੌਥੀ ਜਿਹੜੀ ਲੈਂਗੁਏਜ ਹੈ ਇੱਥੇ ਵੀ ਪੰਜਾਬੀ ਮੰਨੀ ਜਾਂਦੀ, ਜਿਹੜੀ ਵੱਡੀ ਲੈਂਗੁਏਜ ਹੈਗੀ ਆ। ਸੋ ਮਤਲਬ ਕਹਿਣ ਦਾ ਵੀ ਹਿੰਦੀ ਬੋਲਣ ਦੇ ਨਾਲ ਕਾਮਯਾਬ ਹੋਣਾ ਦੁਨੀਆ ਦੇ ਵਿੱਚ, ਇਹ ਗੱਲ ਕਿਤੇ ਨਾ ਕਿਤੇ ਸਮਝ ਨਹੀਂ ਆਉਂਦੀ। ਸੋ ਰਾਜ ਠਾਕਰੇ ਹੋਰਾਂ ਨੇ ਵੀ ਇਸੇ ਗੱਲ ਦੇ ਉੱਤੇ ਪਹਿਰਾ ਦਿੱਤਾ ਕਿ ਜੇ ਬੋਲੀ ਦੇ ਆਧਾਰ ਤੇ ਸੂਬੇ ਬਣਾਏ ਨੇ ਤਾਂ ਸਾਡੇ ਉੱਤੇ ਭਾਈ ਆ ਜਿਹੜੀ ਆਪਣੀ ਬੋਲੀ ਜਿਹੜੀ ਹੈਗੀ ਹੈ, ਜਿਹਦੇ ਜਿਹਦੇ ਆਧਾਰ ਤੇ ਤੁਸੀਂ ਹਿੰਦੂ ਰਾਸ਼ਟਰ ਸਿਰਜਣਾ ਚਾਹੁੰਦੇ ਹੋ, ਇਹ ਨਾ ਥੋਪੋ। ਕਿਉਂਕਿ ਗੱਲ ਤਾਂ ਇਹੀ ਨਾ ਵੀ ਵਨ ਨੇਸ਼ਨ ਵਨ ਲੈਂਗੁਏਜ ਇਦਾਂ ਦਾ ਨਾਰਾ ਦਿੱਤਾ ਜਾਂਦਾ, ਸੋ ਵਨ ਰਿਲੀਜਨ ਵੀ ਕਿਹਾ ਜਾਂਦਾ। ਤੋ ਇਹ ਨਾਰੇ ਦੇ ਖਿਲਾਫ ਜਿਹੜੀ ਇਹ ਸੂਬੇ ਇਸ ਵੇਲੇ ਉੱਠ ਰਹੇ ਨੇ, ਤੇ ਇਹ ਤੋਂ ਕਿਤੇ ਨਾ ਕਿਤੇ ਲੱਗਦਾ ਕਿ ਬਗਾਵਤ ਹੈਗੀ ਆ। ਇਕੱਲਾ ਪੰਜਾਬ ਹੀ ਬਗਾਵਤ ਨਹੀਂ ਕਰ ਰਿਹਾ, ਬਗਾਵਤ ਹੈ ਹਿੰਦੂ ਰਾਸ਼ਟਰ ਦੇ ਖਿਲਾਫ ਵੀ, ਤੇ ਜਿਹੜੇ ਇੱਕ one nation one language one religion, ਇਹਦੇ ਉੱਤੇ ਵੀ ਜਿਹੜੀ ਹੈ ਕਿਤੇ ਨਾ ਕਿਤੇ ਬਗਾਵਤ ਇਹ ਸਟੇਟਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਜੀ।
ਜੀ ਬਿਲਕੁਲ ਦਲਜੀਤ ਸਿੰਘ ਜੀ, ਕਾਫੀ ਜ਼ਿਆਦਾ ਜੇ ਆਪਾਂ ਗੱਲ ਭਾਰਤ ਦੀ ਕਰੀਏ ਤਾਂ ਕਈ ਸਟੇਟਸ ਨੇ ਜਿਨ੍ਹਾਂ ਦੇ ਵਿੱਚ ਕਹਿ ਲਓ ਕਿ ਵੱਖੋ ਵੱਖਰੇ ਰੰਗ ਨੇ, ਤੇ ਜਿਹਨੂੰ ਇਸ ਲਈ ਕਿਹਾ ਜਾਂਦਾ ਕਿ ਗੁਲਦਸਤਾ ਪੂਰਾ ਹੈ, ਉਹਦੇ ਵਿੱਚ ਕਹਿ ਲਓ ਕਿ ਇੱਕੋ ਰੰਗ ਦੇ ਵਿੱਚ ਸਾਰਿਆਂ ਨੂੰ ਨਹੀਂ ਰੰਗਿਆ ਜਾ ਸਕਦਾ। ਤੁਹਾਡਾ ਧੰਨਵਾਦ ਸਾਡੇ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।